ਅੱਜ ਸਾਡੇ ਹਾਈਡ ਮੈਮੋਰੀਅਲ ਸੀਐਮ ਚਰਚ Moga ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ। ਪ੍ਰਭੂ ਯਿਸੂ ਮਸੀਹ ਪੂਰੇ ਸੰਸਾਰ ਦੇ ਵਾਸਤੇ ਆਏ ਆ। ਉਹਨਾਂ ਨੇ ਕੋਈ ਧਰਮ ਜਾਂ ਜਾਤ ਦੇ ਨਾਲ ਪੱਖਪਾਤ ਨਹੀਂ ਕੀਤਾ। ਉਹਨਾਂ ਨੇ ਸਾਰੇ ਸੰਸਾਰ ਦੀਆਂ ਆਤਮਾਵਾਂ ਨੂੰ ਬਚਾਉਣ ਦੇ ਲਈ ਜਨਮ ਲਿਆ ਵਾ। ਉਹ ਖੁਦ ਖੁਦਾ ਹੈ ਔਰ ਖੁਦਾ ਦੇ ਜੋ ਹੈ ਉਹ ਇਨਸਾਨ ਦੇ ਰੂਪ ਵਿੱਚ ਇੱਥੇ ਆਏ ਆ। ਜੋ ਵੀ ਕੋਈ ਵਿਸ਼ਵਾਸ ਕਰੇ, ਹਮੇਸ਼ਾ ਜ਼ਿੰਦਗੀ ਪਾਏ। ਉਹਨਾਂ ਦਾ ਕੋਈ ਰਾਜਨੀਤਿਕ ਰਾਜ ਨਹੀਂ ਆ, ਉਹਨਾਂ ਦਾ ਆਤਮਿਕ ਰਾਜ ਆ। ਇਸ ਦੇ ਲਈ ਅਸੀਂ ਬੜੀ ਧੂਮਧਾਮ ਨਾਲ ਪ੍ਰਭੂ ਯਿਸੂ ਮਸੀਹ ਦਾ ਜਨਮ ਮਨਾਉਂਦੇ ਆ ਕਿ ਸਾਡਾ ਆਤਮਾਵਾਂ ਦਾ ਰਾਜਾ ਖੁਦ ਸੰਸਾਰ ਵਿੱਚ ਆ ਕੇ ਸਾਨੂੰ ਬਚਾ ਕੇ ਆਪਣੇ ਰਾਜ ਲਈ ਤਿਆਰ ਕਰ ਰਿਹਾ। ਦੇਖੋ ਜੀ, ਵੱਡਾ ਦਿਨ ਜੋ ਅਸੀਂ ਮੰਨਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਸਾਡੇ ਵਾਸਤੇ ਵੱਡਾ ਦਿਨ ਆ, ਕਿਉਂਕਿ ਸਾਡੇ ਵਾਸਤੇ ਮਹਾਨ ਮੁਕਤੀਦਾਤਾ ਪੈਦਾ ਹੋਇਆ ਵਾ, ਇਸ ਲਈ ਵੱਡਾ ਦਿਨ ਮਨਾਉਂਦੇ ਆ।
ਕੀ ਸੁਨੇਹਾ ਕਿਤੇ?
ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਸਾਰੇ ਏਕਤਾ ਦੇ ਨਾਲ, ਪਿਆਰ ਦੇ ਨਾਲ, ਮੁਹੱਬਤ ਨਾਲ ਰਹੀਏ। ਸਾਰੀਆਂ ਜਾਤਾਂ ਧਰਮਾਂ ਤੋਂ ਤਾਂ ਉੱਠ ਕੇ ਮਨੁੱਖਤਾ ਦੇ ਨਾਲ ਇੱਕ ਦੂਜੇ ਦੇ ਪਿਆਰ ਕਰੀਏ, ਮੁਹੱਬਤ ਕਰੀਏ ਤੇ ਮੁਹੱਬਤ ਰਹੀਏ ਤੇ ਆਪਣੇ ਪੰਜਾਬ ਨੂੰ, ਆਪਣੇ ਭਾਰਤ ਦੇਸ਼ ਨੂੰ ਖੁਸ਼ਹਾਲ ਬਣਾਈਏ।
ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਤੇ ਚਾਵਾਂ ਦੇ ਨਾਲ ਪੂਰੀ ਦੁਨੀਆ 'ਚ ਮਨਾਇਆ ਜਾ ਰਿਹਾ ਜੀ। ਪ੍ਰਭੂ ਯਿਸੂ ਮਸੀਹ ਦੇ ਦਾ ਜੀਵਨ ਲੋਕਾਂ ਇਸ ਦੁਨੀਆ ਲਈ ਸਮਰਪਿਤ। ਅੱਜ ਦਾ ਜਨਮ ਦਾ ਦਿਨ ਉਹਨਾਂ ਦਾ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤਾਦਾਦ ਦੇ ਵਿੱਚ ਲੋਕ ਇਕੱਠਾ ਹੋਏ ਆ ਪ੍ਰਭੂ ਯਿਸੂ ਦੇ ਜਨਮ ਦਿਨ ਦੀਆਂ ਖੁਸ਼ੀਆਂ ਮਨਾਉਣ ਦੇ ਲਈ। ਅਸੀਂ ਸਾਰੀ ਦੁਨੀਆ ਦੇ ਲਈ, ਇਸ ਪੂਰੇ ਸ਼ਹਿਰ ਦੇ ਲਈ, ਸਾਡੇ ਦੇਸ਼ ਦੇ ਲਈ ਸ਼ੁਭ ਕਾਮਨਾਵਾਂ ਲੈ ਕੇ ਆਵੇ। ਪ੍ਰਭੂ ਯਿਸੂ ਦਾ ਜੀਵਨ ਲੋਕਾਂ ਦੇ ਜੀਵਨਾਂ ਨੂੰ ਬਦਲੇ ਔਰ ਅੱਜ ਦਾ ਇਹ ਦਿਨ ਜਿਹੜਾ ਆ, ਬਹੁਤ ਹੀ ਭਾਗਾਂ ਵਾਲਾ ਆ। ਅਸੀਂ ਸਾਰੇ ਰਲ ਮਿਲ ਕੇ ਇਸ ਪ੍ਰਭੂ ਦੇ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਮਾਣੀਏ ਔਰ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਅੱਜ ਦੇ ਇਸ ਖੂਬਸੂਰਤ ਦਿਨ ਦੇ ਲਈ, ਉਹਨਾਂ ਦੇ ਜਨਮ ਦੇ ਦਿਹਾੜੇ ਦੇ ਲਈ ਔਰ ਆਉਣ ਵਾਲੇ ਨਵੇਂ ਸਾਲ ਦੇ ਲਈ ਕਿ ਨਵਾਂ ਸਾਲ ਸਾਰੇ ਦੇ ਲਈ ਬਹੁਤ ਹੀ ਖੁਸ਼ੀਆਂ ਤੇ ਸੁੱਖ ਸਮਰਿੱਧੀ ਵਾਲਾ ਹੋਵੇ, ਸਿਹਤ ਤੇ ਤੰਦਰੁਸਤੀਆਂ ਵਾਲਾ ਹੋਵੇ। ਵੱਡਾ ਦਿਨ ਪ੍ਰਭੂ ਯੀਸ਼ੂ ਦੇ ਜੀਵਨ ਦੇ ਨਾਲ ਸੰਬੰਧਿਤ ਹੈ ਜੀ। ਅੱਜ ਦਾ ਦਿਨ ਜਿਹੜਾ ਆ ਕ੍ਰਿਸਮਸ ਦੇ ਰੂਪ ਦੇ ਵਿੱਚ ਜਿਹਨੂੰ ਅਸੀਂ ਮਨਾਉਂਦੇ ਆ, ਉਹ ਪੂਰੀ ਦੁਨੀਆ ਦੇ ਲਈ ਆ।
ਉਹਨਾਂ ਨੇ ਇਸ ਧਰਤੀ ਤੇ ਜਨਮ ਲਿਆ ਪੂਰੀ ਦੁਨੀਆ ਵਾਸਤੇ, ਤਾਂ ਕਿ ਜੋ ਵੀ ਦੁਨੀਆ ਦੇ ਵਿੱਚ ਕੋਈ ਗਲਤ ਕੁਰੀਤੀਆਂ ਸੀਗੀਆਂ, ਕੁਝ ਗਲਤ ਭਾਵਨਾਵਾਂ ਸੀਗੀਆਂ, ਉਹ ਸਾਰਿਆਂ ਨੂੰ ਬਦਲਣ ਦੇ ਲਈ, ਪ੍ਰਭੂ ਨੇ ਅ, ਪਰਮੇਸ਼ਵਰ ਦੇ ਨਾਲ ਜੋੜਨ ਦੇ ਲਈ ਲੋਕਾਂ ਨੂੰ ਪ੍ਰੇਰਿਤ ਕੀਤਾ ਤੇ ਲੋਕੀ ਉਹਨਾਂ ਦੇ ਮਗਰ ਲੱਗ ਕੇ, ਉਹਨਾਂ ਦੀਆਂ ਗੱਲਾਂ ਨੂੰ, ਉਹਨਾਂ ਦੇ ਵਿਚਾਰਾਂ ਨੂੰ, ਉਹਨਾਂ ਦੀ ਸੱਚਾਈ ਦੇ ਮਗਰ ਲੱਗ ਕੇ ਅੱਜ ਦੁਨੀਆ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਪ੍ਰਭੂ ਯਿਸੂ ਦਾ ਨਾਮ ਹਰ ਕੋਨੇ-ਕੋਨੇ ਦੇ ਵਿੱਚ ਫੈਲਿਆ। ਤੇ ਅੱਜ ਦਾ ਇਹ ਖੂਬਸੂਰਤ ਦਿਨ ਅਸੀਂ ਸਾਰੀ ਦੁਨੀਆ ਨੂੰ ਤੇ ਵਧਾਈ ਦਿੰਦੇ ਹਾਂ ਔਰ ਸਾਰੀ ਦੁਨੀਆ ਦੇ ਲਈ ਇਹ ਬਹੁਤ ਹੀ ਖੁਸ਼ ਤੇ ਅ, ਇੱਜ਼ਤ ਭਰਿਆ ਦਿਨ।
ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਇੱਕ ਇਨਸਾਨ ਦੇ ਰੂਪ ਦੇ ਵਿੱਚ ਇਸ ਧਰਤੀ ਤੇ ਪੈਦਾ ਹੋਏ, ਜਿਨ੍ਹਾਂ ਨੇ ਅਮਨ ਤੇ ਸ਼ਾਂਤੀ ਦਾ ਪ੍ਰਤੀਕ ਨੇ ਉਹ। ਸੋ ਇਸ ਸ਼ੁਭ ਦਿਹਾੜੇ ਦੇ ਉੱਤੇ ਮੈਂ ਸੰਸਾਰ ਭਰ ਵਿੱਚ ਵਸਦੇ ਸਾਰੇ ਹੀ ਲੋਕਾਂ ਨੂੰ ਇਸ ਕ੍ਰਿਸਮਸ ਦਿਵਸ ਦੀਆਂ ਵਧਾਈਆਂ ਦਿੰਦਾ ਹਾਂ ਤੇ ਨਾਲ ਦੀ ਨਾਲ ਹੀ ਸਾਨੂੰ ਨਫ਼ਰਤਾਂ ਨੂੰ ਭੁੱਲ ਕੇ, ਜੋ ਸਾਨੂੰ ਮਸੀਹ ਨੇ ਸਿਖਾਇਆ ਹੈ ਕਿ ਨਫ਼ਰਤਾਂ ਨੂੰ ਭੁੱਲ ਕੇ ਇੱਕ ਦੂਜੇ ਨਾਲ ਪਿਆਰ ਦੇ ਨਾਲ ਰਹਿਣਾ ਚਾਹੀਦਾ ਹੈ, ਤੇ ਇੱਕ ਅਜਿਹਾ ਸੰਦੇਸ਼ ਦਈਏ ਅੱਜ ਦੇ ਦਿਨ ਕਿ ਅਸੀਂ ਬਿਨਾਂ ਕਿਸੇ ਲੜਾਈ ਝਗੜੇ, ਬਿਨਾਂ ਕਿਸੇ ਫਿਰਕਾ ਪ੍ਰਸਤੀ ਤੋਂ ਇੱਕ ਹੋ ਕੇ ਸੰਸਾਰ ਨੂੰ ਇੱਕ ਵਧੀਆ ਮੈਸੇਜ ਦਈਏ ਔਰ ਇਹੀ ਇੱਕ ਦੁਨੀਆਦਾਰੀ ਦਾ ਰੂਲ ਹੈ। ਸੀ ਰਾਹ, ਸਚਾਈ ਤੇ ਜੀਵਨ ਹੈ। ਉਹ ਜੀਵਨ ਬਦਲਦਾ, ਨਾ ਕਿ ਧਰਮ ਬਦਲਦਾ। ਸੋ ਸਾਨੂੰ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਣੇ ਜੀਵਨ ਨੂੰ ਸਧਿਆਈ ਵੱਲ ਲੈ ਕੇ ਜਾਣਾ ਚਾਹੀਦਾ, ਸਚਾਈ ਵੱਲ ਲੈ ਕੇ ਜਾਣਾ ਚਾਹੀਦਾ, ਨਾ ਕਿ ਬਲਕਿ ਪਖੰਡਵਾਦ ਵਾਲੀ ਸਾਈਡ ਤੇ। ਸੋ ਮੈਂ ਇਸ ਸਟੇਜ ਤੋਂ ਤੁਹਾਨੂੰ ਇਹੀ ਕਹਿਣਾ ਹੈ ਕਿ ਸੱਚਮੁੱਚ ਮਸੀਹ ਜਿਹੜੇ ਸੀ ਇੱਕ ਸ਼ਾਂਤੀ ਦਾ ਪ੍ਰਤੀਕ ਸੀ, ਪਿਆਰ ਦਾ ਸੁਨੇਹਾ ਲੈ ਕੇ ਆਇਆ ਹੈ ਤੇ ਕ੍ਰਿਸਚੀਅਨਿਟੀ ਇਹ ਪਿਆਰ ਹੀ ਵੰਡਦੀ ਹੈ, ਨਫ਼ਰਤ ਨਹੀਂ।
ਕੀ ਸੁਨੇਹਾ ਕੀ ਦੋਗੇ ਦੇਸ਼ ਵਾਸੀਆਂ ਨੂੰ?
ਦੇਸ਼ ਵਾਸੀਆਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਅਮਨ ਸ਼ਾਂਤੀ ਦੇ ਨਾਲ ਆਪਾਂ ਰਹੀਏ, ਧਰਮਾਂ ਦੇ ਵਿੱਚ ਨਾ ਵੰਡ ਕੇ ਇੱਕ ਸੱਚੇ ਤੇ ਅੱਛੇ ਨਾਗਰਿਕ ਹੋਣ ਦਾ ਫਰਜ਼ ਨਿਭਾਈਏ।
ਪ੍ਰਭੂ ਯੀਸ਼ੂ ਤੋਂ ਮੰਗਣ ਵਾਸਤੇ ਤਾਂ ਵੈਸੇ ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਮੈਂ ਇੱਕ ਚੀਜ਼ ਦੱਸਦੀ ਹਾਂ ਕਿ ਅੱਜ ਪੱਚੀ ਦਸੰਬਰ ਜੋ ਮਨਾਇਆ ਜਾ ਰਿਹਾ ਹੈ, ਉਹ ਪ੍ਰਭੂ ਯੀਸ਼ੂ ਦੇ ਜਨਮ ਦਿਹਾੜੇ ਨੂੰ ਮੰਨ ਕੇ ਮਨਾਇਆ ਜਾ ਰਿਹਾ ਹੈ। ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇਹ ਸਿਰਫ ਅੱਜ ਪੰਜਾਬ ਵਿੱਚ ਨਹੀਂ, ਇੰਡੀਆ ਵਿੱਚ ਨਹੀਂ, ਬਲਕਿ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਅਸੀਂ ਇਸ ਦਿਨ ਦਾ ਬਹੁਤ ਬੇਸਬਰੀ ਨਾਲ, ਇੱਕ ਕ੍ਰਿਸਚਨ ਨੂੰ ਵੀ ਇੰਤਜ਼ਾਰ ਹੁੰਦਾ ਹੈ ਮੇਰੇ ਅਕੋਰਡਿੰਗ, ਪਰ ਬਾਕੀ ਵੀ ਆਪਾਂ ਕਹਿ ਸਕਦੇ ਹਾਂ ਕਿ ਬਾਕੀ ਧਰਮਾਂ ਦੇ ਵਿੱਚ ਵੀ ਇਸ ਇਸ ਕ੍ਰਿਸਮਸ ਨੂੰ ਮਨਾਇਆ ਜਾ ਰਿਹਾ ਵਾ। ਜਿੱਦਾਂ ਕਿ ਪੂਰੇ ਵਰਲਡ ਚ ਲਾ ਲਓ, ਇੰਡੀਆ ਚ ਲਾ ਲਓ, ਪੰਜਾਬ ਚ ਲਾ ਲਓ, ਤੇ ਸਾਰੇ ਹੀ ਇਸ ਦਿਨ ਨੂੰ ਬਹੁਤ ਪਵਿੱਤਰ, ਖੁਸ਼ ਭਰਿਆ, ਜਾਂ ਫਿਰ ਕਹਿ ਸਕਦੇ ਹਾਂ ਕਿ ਇਸ ਦਿਨ ਬੱਚਿਆਂ ਨੂੰ ਬੇਸਬਰੀ ਦਾ ਇੰਤਜ਼ਾਰ ਹੁੰਦਾ ਹੈ ਇੱਕ ਸੈਂਟਾ ਕਲੌਜ਼ ਨੂੰ ਲੈ ਕੇ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਇਸ ਦਿਨ ਡੈਕੋਰ ਹੁੰਦਾ ਬਹੁਤ ਵਧੀਆ। ਤਾਂ ਕਾਫੀ ਸਾਰੇ ਸੰਦੇਸ਼ ਸਾਨੂੰ ਜੋ ਹੈ ਕਿ ਇੱਕ ਪੱਚੀ ਦਸੰਬਰ ਯਾਨੀ ਕ੍ਰਿਸਮਸ ਵਾਲੇ ਦਿਨ ਦੇ ਮਿਲਦੇ ਨੇ। ਇਹ ਪਰੰਪਰਾ ਸਾਡੀ ਬਹੁਤ ਪੁਰਾਣੀ ਆ। ਇੱਕ ਬੱਚਿਆਂ ਨੂੰ ਜਿੱਦਾਂ ਕਿ ਖੁਦਾ ਦੇ ਲੜ ਲਾਉਣ ਦੇ ਵਾਸਤੇ, ਜਾਂ ਤੁਸੀਂ ਕਹਿ ਲਓ ਕਿ ਮਾਂ ਪਿਓ ਨੇ ਇਦਾਂ ਇੱਕ ਲੜ ਲਗਾ ਦਿੱਤਾ ਕਿ ਤੁਸੀਂ ਖੁਦਾ ਨੂੰ ਮੰਨਣਾ ਹੈ। ਜਿਵੇਂ ਕਿ ਅਸੀਂ ਭਗਤੀ ਕਰਨੀ, ਖੁਦਾ ਤੋਂ ਕੁਝ ਮੰਗਦੇ ਆ, ਵਾਹਿਗੁਰੂ ਤੋਂ ਕੁਝ ਮੰਗਦੇ ਆ, ਤਾਂ ਉਹ ਇੱਕ ਮਤਲਬ ਇਹ ਹੈ ਕਿ ਇਸ ਦਿਨ ਨੂੰ ਯਾਦਗਾਰ ਬਣਾਉਣ ਵਾਸਤੇ ਅਸੀਂ ਬੱਚਿਆਂ ਦੇ ਅੱਗੇ ਇੱਕ ਸੈਂਟਾ ਰੂਪ ਦਾ, ਜਿਵੇਂ ਕਿ ਸੈਂਟਾ ਕਲੋਜ਼ ਲਾ ਲਓ, ਜਾਂ ਉਸ ਰੂਪ ਨੂੰ ਮੰਨ ਕੇ ਅਸੀਂ ਜਿੱਦਾਂ ਕਿ ਬੱਚਿਆਂ ਨੂੰ ਇੱਕ ਆਸ ਹੁੰਦੀ ਹੈ ਕਿ ਕ੍ਰਿਸਮਸ ਆਊਗਾ, ਅਸੀਂ ਉਸ ਦਿਨ ਕੁਝ ਮੰਗਾਂਗੇ, ਸਾਨੂੰ ਮਿਲੂਗਾ। ਮਤਲਬ ਬੱਚਿਆਂ ਦੇ ਜਾਗ ਬੱਚਿਆਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਲਈ ਅਸੀਂ ਸੈਂਟਾ ਨੂੰ ਅੱਗੇ ਰੱਖ ਕੇ ਮੰਨਦੇ ਹਾਂ।
ਕੀ ਸੁਨੇਹਾ ਕੀ ਦਊਂਗਾ ਅੱਜ ਦੇ ਦਿਨ?
ਸਾਨੂੰ ਇਹ ਸੁਨੇਹਾ, ਸੌਰੀ,
ਸੁਨੇਹਾ ਕੀ ਦੇ ਰਹੇ ਹੋ ਅੱਜ ਦੇ ਦਿਨ ਦੇ?
ਅੱਜ ਦੇ ਦਿਨ ਲਈ ਮੈਂ ਇਹੀ ਸੁਨੇਹਾ ਦਊਂਗੀ ਕਿ ਸਾਰੇ ਜਾਣੇ, ਜਿੱਦਾਂ ਕਿ ਅੱਜ ਅਸੀਂ ਖੁਸ਼ ਹਾਂ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਇਦਾਂ ਹੀ ਕ੍ਰਿਸਮਸ ਮਨਾਈਏ, ਆਪਸ ਵਿੱਚ ਭਾਈਚਾਰਾ ਰੱਖੀਏ, ਕੋਈ ਮਤਲਬ ਜਾਤ ਪਾਤ ਨੂੰ ਵਿੱਚ ਨਾ ਲੈ ਕੇ ਆਈਏ ਤੇ ਕ੍ਰਿਸਮਸ ਦਾ ਦਿਹਾੜਾ ਇਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਮਨਾਉਂਦੇ ਰਹੀਏ। Thank you.
ਮਾਨਯੋਗ ਐਸਐਸਪੀ ਸਾਹਿਬ Moga ਦੇ ਹਦਾਇਤਾਂ ਤਾਂ ਸਾਡੀ ਟ੍ਰੈਫਿਕ ਦੀ ਜਿਹੜੀ ਪੁਲਿਸ ਆ, ਉਹ ਬੜੀ ਮਿਹਨਤ ਨਾਲ ਕੰਮ ਕਰ ਰਹੀ ਆ ਤੇ ਇਹ ਜਿਹੜਾ ਤਿਉਹਾਰ ਆ ਕ੍ਰਿਸਮਸ ਦਾ, ਇਹ ਬੜਾ ਖੁਸ਼ੀ ਦਾ ਤਿਉਹਾਰ ਆ ਤੇ ਲੋਕ ਤਿਉਹਾਰ ਦੇ ਵਿੱਚ ਬਹੁਤ ਤਾਦਾਦ ਦੇ ਵਿੱਚ ਚਰਚ ਵਿੱਚ ਆ ਰਹੇ ਨੇ। ਤੇ ਇਹ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਇਸ ਰੋਡ ਦੇ ਉੱਪਰ ਪੂਰਾ ਟ੍ਰੈਫਿਕ ਪੁਲਿਸ ਦਾ ਪ੍ਰਬੰਧ ਕੀਤਾ ਗਿਆ। ਲੋਕਲ ਪੁਲਿਸ ਦੇ ਪ੍ਰਬੰਧ ਵੀ ਨੇ, ਪੁਲਿਸ ਦੇ ਪੁਖਤਾ ਪ੍ਰਬੰਧ ਪੂਰੇ ਨੇ ਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਰਸਤਾ ਹੈ ਪਰ ਟ੍ਰੈਫਿਕ ਦੀ ਸਮੱਸਿਆ ਕਿਸੇ ਨੂੰ ਨਹੀਂ, ਕਿਉਂਕਿ ਲੋਕਾਂ ਦੀ ਆਵਾਜਾਈ ਆ ਜਾਂ ਟ੍ਰੈਫਿਕ ਦਾ ਨਿਰਵਿਘਨ ਚੱਲ ਰਿਹਾ, ਇਸ ਕਰਕੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਔਰ ਪੂਰੀ ਪ੍ਰਬੰਧ ਜਿਹੜੀ ਪੁਲਿਸ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਔਰ ਪੂਰੇ ਵਧੀਆ ਪ੍ਰਬੰਧ ਕੀਤੇ ਨੇ ਪੁਲਿਸ ਅਹ ਪ੍ਰਸ਼ਾਸਨ ਨੇ। ਸਰ, ਸਾਨੂੰ ਲੱਗੂ ਵੀ ਟ੍ਰੈਫਿਕ ਦੀ ਸਮੱਸਿਆ ਜ਼ਿਆਦਾ ਆ ਤਾਂ ਅਸੀਂ ਜਿਹੜੀਆਂ ਬੱਸਾਂ ਬਾਇਆ ਬੁੱਗੀਪੁਰਾ ਚੌਂਕ ਉਧਰ ਦੀ ਕਨਵਰਟ ਕਰ ਦੇਵਾਂਗੇ ਲੋਹਾਰਾ ਚੌਂਕ ਵਿੱਚ ਦੀ, ਪਰ ਹਜੇ ਤੱਕ ਸਵੇਰ ਦੀ ਕੋਈ ਸਮੱਸਿਆ ਨਹੀਂ ਆਈ। ਸਾਡੀ ਪੁਲਿਸ ਇੱਥੇ ਜਿੰਨਾ ਤੱਕ ਪ੍ਰੋਗਰਾਮ ਖਤਮ ਨਹੀਂ ਹੁੰਦਾ, ਪੂਰੀ ਰਾਤ ਤੱਕ ਉੱਥੇ ਜਿਹੜੀ ਡਿਊਟੀਆਂ ਖਤਮ ਕਰਕੇ ਤੇ ਪੂਰੇ ਨਿਰਵਿਘਨਤਾ ਨਾਲ ਕੰਮ ਸਮਾਪਤ ਕਰਕੇ ਫਿਰ ਜਾਵਾਂਗੇ।
ਅਪੀਲ ਕੀ ਕਰੋਗੇ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ, ਜਿਹੜਾ ਟ੍ਰੈਫਿਕ ਪੁਲਿਸ ਦਾ ਸਹਿਯੋਗ ਦਿਓ, ਜਿਹੜੀਆਂ ਗੱਡੀਆਂ ਲਗਭਗ ਕੁਝ ਕਰੋ ਆਪਦੀਆਂ ਪਾਰਕਿੰਗ ਦੇ ਵਿੱਚ ਲਾ ਕੇ ਆਓ ਔਰ ਜਿਹੜੇ ਵਾਹਨ ਹੈ, ਮਤਲਬ ਉਹਨਾਂ ਨੂੰ ਛੋਟੇ ਜਿਹੜੇ ਮਤਲਬ ਵਾਹਨ ਜਾਂ ਅੰਦਰ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਬਾਹਰ ਪਿੱਛੇ ਕਿਤੇ ਜਿਹੜੀ ਅ, ਆਪਣਾ ਮੇਨ ਚੌਕ ਦੇ ਨਾਲ ਪਰਲੇ ਪਾਸੇ, ਪਿਛਲੇ ਪਾਸੇ ਵੱਡੀਆਂ ਗੱਡੀਆਂ ਲੈ ਕੇ ਨਾ ਆਓ ਤਾਂ ਕਿ ਜਿਹੜੀ ਰਸ਼ ਦੇ ਵਿੱਚੋਂ ਬਚਤ ਹੋ ਸਕੇ।